ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਸਵੇਰ ਦਾ ਟਾਈਮ ਹੋ ਗਿਆ ਜੀ, ਤੇ ਹੁਣ ਆਪਾਂ ਬਣਾਉਣ ਲੱਗੇ ਸੀਗੇ ਰੋਟੀ ਸਬਜ਼ੀ। ਤੇ ਇਹ ਆਪਾਂ ਸਿੰਗਰੇ ਰਾਤ ਕੱਟ ਕੇ ਰੱਖੇ ਸੀਗੇ, ਤੇ ਆਲੂ ਆਪਣੇ ਯਾਦ ਨਹੀਂ ਰਹੇ ਵੀ ਆਲੂ ਹੈ ਨਹੀਂਗੇ, ਤੇ ਇਸ ਕਰਕੇ ਆਪਾਂ ਹੁਣ ਸਿੰਗਰਿਆਂ ਦੀ ਸਬਜ਼ੀ ਬਣਾਉਣੀ ਸੀ, ਤੇ ਆਲੂਆਂ ਤੋਂ ਬਿਨਾਂ ਇਹ ਰਹਿ ਗਏ ਹੁਣ ਕੱਟੇ ਕਟਾਏ। ਇਹਨਾਂ ਨੂੰ ਮੈਂ ਫੇਰ ਬਣਾਉਂਗੀ ਸਬਜ਼ੀ ਇਹਨਾਂ ਦੀ। ਤੇ ਹੁਣ ਮੈਂ ਕੁਝ ਹੋਰ ਤੋੜ ਕੇ ਲਿਆਉਣੀ ਆ ਬਾਹਰੋਂ ਸਬਜ਼ੀ, ਮੇਥੀ ਵਗੈਰਾ ਲੈ ਆਉਣੀ ਆ, ਮੇਥੀ ਧਨੀਆ, ਤੇ ਉਹਨਾਂ ਨੂੰ ਮਿਕਸ ਕਰਕੇ ਪਰੌਂਠੇ ਬਣਾਉਂਗੀ ਮੈਂ। ਤੇ ਟਾਈਮ ਹਜੇ ਅੱਠ ਵਜੇ ਆ, ਤੇ ਧੁੱਪ ਸਾਡੇ ਬਹੁਤ ਜ਼ਿਆਦਾ ਆ ਗਈ ਬਾਹਰ ਵਿਹੜੇ 'ਚ, ਤੇ ਧੁੱਪ ਹੁਣ ਸਵੇਰ ਸਵੇਰ ਬਹੁਤ ਜ਼ਿਆਦਾ। ਪਹਿਲਾਂ ਕਾਕੇ ਦੇ ਦਰਸ਼ਨ ਕਰਾ ਦਾਂ ਤੁਹਾਨੂੰ। ਤੇ ਫਤਿਹ ਦੇ ਪਾਪਾ ਬੈਠੇ ਆ, ਚਾਹ ਪੀਂਦੇ ਸੀ ਇਹ, ਦੁਬਾਰੇ ਦੀ ਚਾਹ ਪੀਂਦੇ ਆ ਤੇ ਦੂਰੀ ਵਾਰ। ਤੇ ਇੱਧਰ ਸਾਡਾ ਕਾਕਾ ਸੁੱਤਾ ਪਿਆ ਸੀ, ਤੇ ਕਾਕੇ ਦੇ ਸੁੱਤੇ ਸੁੱਤੇ ਅਸੀਂ ਕੰਮ ਕਰ ਲਗੇ। ਇਹ ਵੇਖੋ, ਤੇ ਇਹਦੇ ਸੁੱਤੇ ਸੁੱਤੇ ਮੈਂ ਰੋਟੀ ਬਣਾ ਲਾਂ ਜਿੰਨੇ। ਤੇ ਇਹ ਵੇਖੋ ਜੀ, ਧੁੱਪ ਬਹੁਤ ਜ਼ਿਆਦਾ ਤਿੱਖੀ ਨਿਕਲ ਆਈ, ਇੰਨੀ ਜ਼ਿਆਦਾ ਧੁੱਪ ਤਿੱਖੀ ਨਿਕਲਦੀ ਹੈ ਸਵੇਰੇ ਸਵੇਰੇ। ਇੱਧਰ ਵੇਖੋ ਕਿੰਨੀ ਧੁੱਪ ਪੈ ਰਹੀ ਹੈ ਸਾਹਮਣੇ, ਇਹ ਵੇਖੋ ਬਹੁਤ ਜ਼ਿਆਦਾ ਤਿੱਖੀ ਧੁੱਪ ਨਿਕਲਦੀ ਹੈ ਸਵੇਰ ਸਵੇਰੇ। ਤੇ ਇਹ ਦੇਖੋ ਸਾਹਮਣੇ ਦੇਖਿਆ ਨਹੀਂ ਜਾ ਰਿਹਾ, ਇੰਨੀ ਧੁੱਪ ਪੈ ਰਹੀ ਹੈ। ਤੇ ਹੁਣ ਮੈਂ ਤੋੜਨ ਲੱਗੀ ਸੀਗੀ ਇੱਥੋਂ। ਕੱਲ ਫਤਿਹ ਦੇ ਪਾਪਾ ਨੇ ਬੂਝੇ ਵੱਢ ਤੇ ਅੱਧੇ ਸਿੰਗਰਿਆਂ ਦੇ, ਉਹ ਰਹਿ ਗਏ ਬਸ ਥੋੜੇ ਜਿਹੇ, ਤੇ ਅੱਧੇ ਆ ਉੱਪਰੋਂ ਉੱਪਰੋਂ ਵੱਢ ਤੇ। ਤੇ ਬਾਕੀ ਇਹ ਖੜੇ ਆਗੇ ਧਨੀਏ ਧੁਨੀਏ ਪਾਲਕ ਪੁਲਕ ਸਾਰਾ ਕੁਛ। ਉਹ ਬੂਟੇ ਤਾਂ ਵੱਢੇ ਸੀ ਉੱਪਰੋਂ, ਇਹ ਸਾਰੇ ਇਹ ਖਰਾਬ ਕਰ ਰਹੇ ਸੀਗੇ, ਆਹ ਚੁਕੰਦਰ ਲਾਏ ਹੋਏ ਜਿਹੜੇ ਆਪਾਂ ਨੇ, ਤੇ ਉੱਪਰੋਂ ਨਾ ਇਹ ਸਾਰੇ ਨੱਪ ਲਏ ਸੀਗੇ ਬੂਟਿਆਂ ਨੇ, ਸਿੰਗਰਿਆਂ ਦੇ ਨੇ। ਤੇ ਇਹ ਫਿਰ ਹੋ ਨਹੀਂ ਸੀ ਰਹੇ ਇਹ ਥੱਲੇ ਚੁਕੰਦਰ, ਇੰਨੇ ਗਰੋਥ ਨਹੀਂ ਸੀ ਹੋ ਰਹੀ ਇਹਨਾਂ ਦੀ, ਤੇ ਤਾਂ ਕਰਕੇ ਆਪਾਂ ਨੇ ਉੱਪਰੋਂ ਵੱਢਣੇ ਪਏ ਇਹ ਆਪਾਂ ਨੂੰ ਕਈ ਬੂਟੇ, ਤਿੰਨ ਚਾਰ। ਤੇ ਹੁਣ ਪਤਾ ਨਹੀਂ ਇਹ ਫੁੱਟਣਗੇ ਦੁਬਾਰਾ ਕਿ ਨਹੀਂ। ਤੇ ਸਿੰਗਰੇ ਬਹੁਤ ਜ਼ਿਆਦਾ ਲੱਗੇ ਸੀ, ਆਹ ਵੇਖੋ ਹਜੇ ਵੀ ਭਰੇ ਖੜੇ ਆ, ਇੱਕ ਡਾਹਣੀ ਜਿਹੀ ਰਹਿ ਗਈ ਇੱਥੇ। ਬਹੁਤ ਜ਼ਿਆਦਾ ਸਿੰਗਰੇ ਲੱਗਦੇ ਆ, ਉਹ ਤੇ ਵੀ ਬਹੁਤ ਲੱਗੇ ਵੇ ਆ। ਉਹ ਦੋ ਬੂਝੇ ਹੈਗੇ, ਆਪਾਂ ਨੂੰ ਇੰਨੇ ਬੂਟੇ ਵਾਧੂ ਹੈਗੇ, ਸਿੰਗਰਾਂ ਵਾਸਤੇ ਬਹੁਤ ਜ਼ਿਆਦਾ ਲੱਗਦੇ ਆ। ਤੇ ਹੁਣ ਮੈਂ ਲੱਗੀ ਸੀਗੀ ਇੱਥੇ ਮੇਥੀ ਤੋੜਨ, ਇਹ ਵੇਖੋ ਥੋੜੀ ਜਿਹੀ ਤਾਂ ਤੋੜ ਲਈ ਮੈਂ ਉੱਪਰ ਉੱਪਰ। ਤੇ ਮੇਥੀ ਤੇ ਧਨੀਏ ਵਾਲੇ ਪਰੌਂਠੇ ਬਣਾਉਂਗੀ, ਮੂਲੀਆਂ ਵਾਲੀਆਂ ਨਹੀਂ ਪਾਉਂਦੀ ਮੈਂ। ਤੇ ਇਹ ਵੇਖੋ ਮੇਥੀ ਬਹੁਤ ਸੋਹਣੀ ਹੋਈ ਖੜੀ ਹੈਗੀ, ਤੇ ਉੱਪਰ ਉੱਪਰੋਂ ਮੈਂ ਵੱਢ ਲੈਣੀ ਹੁੰਨੀ ਆ, ਤੇ ਫਿਰ ਮੈਂ ਧਨੀਆ ਵੱਢ ਲੂੰਗੀ ਇੱਧਰੋਂ।
ਆ ਖੜਾ। ਇਧਰੋਂ ਵੀ ਧਨੀਆ ਆਪਾਂ ਨੇ ਬਹੁਤ ਬੀਜਿਆ ਹੋਇਆ ਸੀਗਾ ਤੇ ਇਧਰੋਂ ਵੀ ਆਪਾਂ ਨੇ ਥੋੜੇ ਜਿਹੇ ਬੂਟੇ ਵੱਢੇ ਹੈਗੇ ਅੱਧੇ ਅੱਧੇ। ਆ ਵੇਖੋ, ਧਨੀਆ ਸਾਰਾ ਖਰਾਬ ਕਰਤਾ ਬੂਟਿਆਂ ਨੇ। ਆਹ ਸੀ ਸਾਰਾ ਧਨੀਆ ਪੀਲਾ ਪੈ ਗਿਆ ਇਧਰੋਂ। ਤੇ ਆਹ ਵੱਢ ਤੀਆਂ ਅੱਧੀਆਂ ਡਾਹਣੀਆਂ ਜਿਹੜੀਆਂ ਥੱਲੇ ਜ਼ਿਆਦਾ ਲੌਂਕ ਰਹੀਆਂ ਸੀਗੀਆਂ। ਆਹ ਧਨੀਆ ਇੱਧਰ ਇੱਕ ਸਾਈਡ ਹਰਾ ਹਰਾ ਖੜਾ ਤੇ ਜਿਹੜੇ ਤੇ ਡਾਹਣੀਆਂ ਡਿੱਗੀਆਂ ਸੀ ਉਹ ਸਾਰਾ ਮੱਚ ਗਿਆ, ਹੇਠਾਂ ਤੋਂ ਪੀਲਾ ਹੋ ਗਿਆ। ਦੇਖੋ, ਸਿੰਗਰੇ ਆਪਾਂ ਕੱਲ ਤੋੜੇ ਹੈਗੇ ਸ਼ਾਮ ਨੂੰ ਤੇ ਕੱਟ ਲਏ, ਤੇ ਉਹਨਾਂ ਨੂੰ ਹੁਣ ਫੇਰ ਬਣਾਉਂਗੀ ਆਲੂ ਪਾ ਕੇ ਸਬਜ਼ੀ। ਆਲੂ ਹੈ ਨਹੀਂ ਸੀਗੇ ਤੇ ਫਿਰ ਬਣਾ ਲਾਂਗੇ ਉਹਨਾਂ ਨੂੰ। ਇਹ ਵੇਖੋ, ਲੰਬੇ ਲੰਬੇ ਸਿੰਗਰੇ ਲੱਗਦੇ, ਬਹੁਤ ਸੋਹਣੇ, ਫਲ ਬਹੁਤ ਲੱਗਦਾ ਇਹਨਾਂ ਨੂੰ। ਤੇ ਚਲੋ ਜੀ, ਹੁਣ ਆਪਾਂ ਤੋੜ ਲਈਏ ਮੇਥੀ। ਤੇ ਆ ਵੀ ਵੇਖੋ ਤੁਸੀਂ ਇੱਧਰ ਪਾਲਕ ਦਾ ਬੂਟਾ। ਇੱਕ ਬੂਟਾ ਲਾ ਲਓ ਘਰੇ, ਇੱਕ ਹੀ ਨਹੀਂ ਖਤਮ ਹੋਣ ਦੇਣਾ ਸਾਰਾ ਸਾਲ। ਤੇ ਇੱਕੇ ਬੂਟੇ ਨੇ ਸਾਗ ਸੁਗ ਬਣਾਈ ਰੱਖਣਾ ਤੁਹਾਡਾ। ਬਹੁਤ ਜ਼ਿਆਦਾ ਚੌੜੇ ਚੌੜੇ ਪੱਤੇ ਆ ਇਹਦੇ। ਇਹ ਵੇਖੋ, ਦੋ ਦੋ ਗਿੱਠਾਂ ਦੇ ਚੌੜੇ ਪੱਤੇ ਹੈਗੇ ਇੰਨੇ ਜ਼ਿਆਦਾ। ਇਹ ਦੇਖੋ ਜੀ, ਆਪਾਂ ਆਟਾ ਗੁੰਨ ਲਿਆ ਤੇ ਇਹ 'ਚ ਆਪਾਂ ਨੇ ਨੂਣ ਮਿਰਚ ਪਾ ਲਿਆ ਤੇ ਪੱਤੇ ਸਵਾਰ ਕੇ ਧਨੀਏ ਦੇ ਤੇ ਮੇਥੀ ਦੇ ਆਪਾਂ ਨੇ ਪਾ ਲਏ ਤੇ ਬਾਕੀ ਇਹ ਆਪਾਂ ਨੇ ਰੱਖਤਾ। ਇਹ ਨਿਕਲੇ ਸੀਗੇ ਡੰਡਲ ਜੇ ਮੇਥੀ ਦੇ ਤੇ ਫੁੱਲ ਜੇ। ਤੇ ਇੱਧਰ ਆਪਾਂ ਨੇ ਘਿਓ ਗਰਮ ਧਰ ਲਿਆ ਹੁਣ ਤੇ ਇੱਧਰ ਨਾਲ ਚਾਹ ਬਣੀ ਜਾਂਦੀ ਆ। ਤੇ ਬਸ ਹੁਣ ਮੈਂ ਲੱਗੀ ਸੀਗੀ ਰੋਟੀ ਤੇ ਪਰੌਂਠੇ ਬਣਾਵਾਂਗੇ। ਬਹੁਤ ਜ਼ਿਆਦਾ ਟੇਸਟੀ ਪਰੌਂਠੇ ਬਣਦੇ ਆ ਇਹਦੇ, ਮੇਥੀ ਦੇ ਤੇ ਧਨੀਏ ਵਾਲੇ। ਲੋ ਜੀ, ਇੱਧਰ ਆਪਣੇ ਪਰੌਂਠੇ ਬਣ ਰਹੇ ਆ ਤੇ ਚਾਹ ਆਪਣੀ ਬਣ ਗਈ। ਤੇ ਬਹੁਤ ਹੀ ਜ਼ਿਆਦਾ ਵਧੀਆ ਪਰੌਂਠੇ ਬਣਦੇ ਆ, ਨਰਮ ਨਰਮ। ਤੇ ਆਪਾਂ ਨੇ ਬਣਾ ਕੇ ਰੱਖ ਲਏ। ਜੀ, ਗਰਮ ਗਰਮ ਪਰੌਂਠੇ ਹੁਣੇ ਖਾਣਗੇ ਤੇ ਨਾਲ ਚਾਹ। ਤੇ ਚਲੋ ਖਾ ਲਓ। ਰੋਟੀ ਖਾਣ ਤੋਂ ਬਾਅਦ ਜੀ ਆਪਾਂ ਤੇ ਭਾਂਡੇ ਭੁੰਡੇ ਮਾਂਜਤੇ ਸੀਗੇ ਤੇ ਇਦੋਂ ਬਾਅਦ ਫਤਿਹ ਨੂੰ ਨਵਾਤਾ, ਇੱਕੇ ਨੂੰ, ਏਕਮ ਨੂੰ ਨਵਾਤਾ। ਫਤਿਹ ਨੂੰ ਤਾਂ ਹਜੇ ਨਵਾਉਣਾਗਾ ਤੇ ਏਕਮ ਨੂੰ ਨਵਾਤਾ ਮੈਂ ਤੇ ਏਕਮ ਨਹਾ ਕੇ ਸੋ ਗਿਆ। ਦੇਖੋ, ਸੁੱਤਾ ਪਿਆ ਹੁਣ ਇਹ ਆਰਾਮਦਾਰੀ ਨਾਲ। ਨਹਾ ਕੇ ਆਰਾਮਦਾਰੀ ਆ ਗਈ ਇਹਨੂੰ ਤੇ ਨਹਾ ਕੇ ਇਹ ਸੋ ਗਿਆ। ਤੇ ਹੁਣ ਆ ਗਈ ਫਤਿਹ ਦੀ ਵਾਰੀ, ਉਹਨੂੰ ਨਵਾ ਦੇਣਾ ਮੈਂ ਤੇ ਫਿਰ ਕਰੂੰਗੀ ਹੋਰ ਕੰਮਕਾਰ।
ਲੋ ਜੀ, ਇੱਧਰ ਫਤਿਹ ਨੂੰ ਵੀ ਨਵਾਤਾ ਮੈਂ ਤੇ ਜੂੜਾ ਕਰਤਾ ਉਹਦੇ ਮੈਂ ਨਵਾ ਕੇ। ਤੇ ਹੁਣ ਇਹਨੂੰ ਲੱਗ ਗਈ ਸੀ ਭੁੱਖ, ਕਹਿੰਦਾ ਮੰਮਾ ਚਾਹ ਪੀਣੀ ਹੈਗੀ। ਤੇ ਟਾਈਮ ਵੀ ਕਾਫੀ ਹੋ ਗਿਆ, ਮੈਨੂੰ ਲੱਗਦਾ ਇੱਕ ਵੱਜ ਗਿਆ ਹੋਊਗਾ ਸ਼ਾਇਦ, ਇੱਕ ਡੇਢ ਦਾ ਟਾਈਮ ਹੋਣਾ। ਤੇ ਮੈਂ ਇੱਧਰ ਚਾਹ ਬਣਾ ਕੇ ਦੇਤੀ ਇਹਨੂੰ, ਨਾਲ ਕਹਿੰਦਾ ਮੈਨੂੰ ਭੁੱਖ ਲੱਗੀ ਹੈ, ਬਿਸਕੁਟ ਖਾਣੇ ਆ, ਤੇ ਇਹ ਬਿਸਕੁਟ ਲਿਆ ਕੇ ਦਿੱਤੇ ਇਹਨੂੰ। ਤੇ ਵੱਡਾ ਪੈਕਟ ਲੈ ਆਉਂਦੇ ਹੁੰਦੇ ਆ ਤੇ ਇਹੀ ਬਿਸਕੁਟ ਦੇਣ ਲੱਗ ਗਏ ਇਹਨੂੰ, ਦੂਜੇ ਨਹੀਂ ਦਿੰਦੇ ਹੈਗੇ ਦੁਕਾਨ ਵਾਲੇ, ਵੈਸੇ ਦੂਸਰੇ ਹੁੰਦੇ ਜਿਹੜੇ ਪੈਕਟਾਂ ਵਾਲੇ, ਤੇ ਇਹ ਲੈ ਆਉਂਦੇ ਹੁੰਦੇ ਆ। ਜਦੋਂ ਇਹਨੂੰ ਭੁੱਖ ਲੱਗਦੀ ਹੈ ਤਾਂ ਚਾਹ ਨਾਲ ਇਹ ਦੇ ਦਿੰਦੇ ਹੁੰਦੇ ਆ। ਤੇ ਹੁਣ ਇਹ ਪੀਂਦਾ ਸੀ ਚਾਹ। ਤੇ ਇੱਧਰ ਸਾਡਾ ਕਾਕਾ ਵੀ ਉੱਠ ਗਿਆ, ਇਹਨੂੰ ਨੀਂਦ ਨੂੰਦ ਘੱਟ ਹੀ ਆਉਂਦੀ ਹੈਗੀ। ਹੈਲੋ ਏਕੇ ਏਕਮ, ਤੇ ਇਹ ਵੀ ਉੱਠ ਗਿਆ। ਤੇ ਇਹਦੇ ਸੁੱਤੇ ਸੁੱਤੇ ਨਵਾਇਆ ਸੀਗਾ ਮੈਂ ਫਤਿਹ ਨੂੰ, ਇਹ ਸੌਂ ਗਿਆ ਸੀਗਾ ਨਹਾ ਕੇ। ਤੇ ਫਤਿਹ ਇੱਧਰ ਆ ਪੁੱਤ, ਖਾ ਲਾ ਖਾ ਲਾ ਬਿਸਕੁਟ, ਤੇ ਚਾਹ ਪੀਊਗਾ ਹੁਣ ਨਾਲ। ਲੋ ਜੀ, ਹੁਣ ਆਪਾਂ ਇੱਥੇ ਪਾਤੇ ਮਸ਼ੀਨ 'ਚ ਕੱਪੜੇ, ਤੇ ਕੱਪੜੇ ਧੋਤੇ ਜਾ ਰਹੇ ਆ। ਅੱਧੇ ਕੁ ਕੱਪੜੇ ਆਪਾਂ ਨੇ ਪਾਤੇ ਤੇ ਅੱਧੇ ਹਜੇ ਟੰਗੇ ਪਏ ਹੈਗੇ, ਤੇ ਦੁਬਾਰਾ ਪਾਵਾਂਗੇ ਆਪਾਂ। ਤੇ ਇਹ ਵੇਖੋ ਆਲਣੇ ਆਪਾਂ ਲਿਆ ਕੇ ਟੰਗੇ ਸੀਗੇ, ਤੇ ਹਜੇ ਮੈਨੂੰ ਲੱਗਦਾ ਇਹਨਾਂ 'ਚ ਕੋਈ ਪੰਛੀ ਰਹਿਣ ਨਹੀਂ ਲੱਗਿਆ। ਆਹ ਵੇਖੋ, ਪੰਜ ਲਿਆਂਦੇ ਸੀ ਉਹਦੇ ਜਿੱਦੇ ਪਹਿਲੀ ਪੇਮੈਂਟ ਆਈ ਸੀ ਮੇਰੀ ਹੁਣ, ਤੇ ਪੰਜ ਆਲਣੇ ਲੈ ਕੇ ਆਂਦੇ ਸੀ ਪਹਿਲੀਆਂ 'ਚ ਹੀ ਮੈਂ ਪੈਸੇ ਕਢਵਾ ਕੇ। ਇਹ ਵੇਖੋ ਪੰਜੇ ਦੇ ਪੰਜੇ ਟੰਗੇ ਪਏ ਆ, ਤੇ ਆਪਾਂ ਲਾਈਨੋਂ ਵਾਰ ਟੰਗਤੇ ਸੀ ਇਸ ਤਰੀਕੇ ਨਾਲ। ਤੇ ਹਜੇ ਪੰਛੀ ਇਹਨਾਂ 'ਚ ਰਹਿਣ ਨਹੀਂ ਲੱਗੇ, ਪਤਾ ਨਹੀਂ ਡਰਦੇ ਆ ਪੰਛੀ ਵੀ ਕਿਸੇ ਹੋਰ ਪੰਛੀਆਂ ਦੇ ਆਲਣੇ ਨਾ ਹੋਣ, ਤਾਂ ਕਰਕੇ ਨਹੀਂ ਰਹਿਣ ਲੱਗੇ। ਤੇ ਵੈਸੇ ਰਹਿਣ ਲੱਗ ਜਾਣਗੇ, ਕਾਫੀ ਪੰਛੀ ਆਉਂਦੇ ਆ ਇੱਥੇ ਜਾਮਣ ਤੇ, ਤੇ ਛੇਤੀ ਰਹਿਣ ਲੱਗ ਜਾਣਗੇ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਆ, ਵੀਡੀਓ ਫਿਰ ਲੰਬੀ ਜ਼ਿਆਦਾ ਹੋ ਜਾਂਦੀ ਆ, ਤੇ ਤਾਂ ਕਰਕੇ ਆਪਾਂ ਅੱਜ ਇੰਨੀ ਵੀਡੀਓ ਸ਼ੂਟ ਕਰਾਂਗੇ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਨਾਲ ਜੀ। ਤੇ ਵੀਡੀਓ ਚੰਗੀ ਲੱਗੀ ਤਾਂ ਜੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਧੰਨਵਾਦ ਜੀ ਵੀਡੀਓ ਦੇਖਣ ਲਈ।